ਇਸ ਗਰਾਊਂਡ ਦੇ ਅੰਦਰ ਫਾਈਨਲ ਕਰਾਇਆ ਜਾਂਦਾ ਕ੍ਰਿਕਟ ਦਾ। ਜਿਹੜੀ ਗਰੀਨਲੈਂਡ ਕ੍ਰਿਕਟ ਕਲੱਬ ਬਣੀ ਹੋਈ ਹੈ, ਇਹ ਆਉਣ ਵਾਲੇ ਪਿਛਲੀਆਂ ਪੀੜ੍ਹੀਆਂ ਵਾ- ਬੱਚਿਆਂ ਵਾਸਤੇ ਵੀ ਤੇ ਆਉਣ ਵਾਲੀਆਂ ਪੀੜ੍ਹੀਆਂ ਪੀੜ੍ਹੀਆਂ ਵਾਸਤੇ ਵੀ ਵਰਦਾਨ ਸਾਬਿਤ ਹੋ ਰਹੀ ਹੈ। ਇਹਨਾਂ ਦੇ ਜਿਹੜੇ ਲਾਈਫ ਟਾਈਮ ਪ੍ਰੈਜ਼ੀਡੈਂਟ ਹੈ ਸ਼੍ਰੀ ਇੰਦਰਜੀਤ ਗੁਪਤਾ ਜੀ ਔਰ ਚੇਅਰਮੈਨ ਡਾਕਟਰ ਗੁਰਬਖਸ਼ ਜੀ, ਰਿਸ਼ੂ ਪ੍ਰਧਾਨ ਜੀ ਔਰ ਜਿੰਨੇ ਗਣਮਾਨੇ ਵਿਅਕਤੀ ਨਾਲ ਇਸ ਕਲੱਬ ਨਾਲ ਜੁੜੇ ਹੋਏ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ। ਹਰ ਸਾਲ ਕਰਵਾਇਆ ਜਾਂਦਾ ਔਰ ਬੱਚਿਆਂ ਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਜ਼ਿੰਦਗੀ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਉਹਨਾਂ ਦਾ ਧਿਆਨ ਅ, ਵੱਧ ਸਕੇ। ਬੜੇ ਬੜੇ ਵੱਡੇ ਖਿਡਾਰੀ ਇਸ ਸਟੇਟ, ਚਾਹੇ ਹਰਿਆਣਾ ਹੋਵੇ, ਦਿੱਲੀ ਹੋਵੇ, ਹਿਮਾਚਲ ਹੋਣ, ਜੇ ਕੇ ਬਹੁਤ ਬੜੇ ਵੱਡੇ ਖਿਡਾਰੀ ਤੇ ਖੇਲ ਕੇ ਗਿਆ। ਮੈਂ ਸਾਰੀ ਕ੍ਰਿਕਟ ਆਪਣੇ ਗਰੀਨਲੈਂਡ ਕ੍ਰਿਕਟ ਕਲੱਬ ਦੇ ਐਸੋਸੀਏਸ਼ਨਸ ਦਾ ਬਹੁਤ ਧੰਨਵਾਦ ਹਾਂ ਕਿ ਮੈਂ ਇਹਨਾਂ ਨੂੰ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਅਮ, ਚੀਜ਼ ਨੂੰ ਸਾਦਾ ਕ੍ਰਿਕਟ ਦੇ ਮਕਬਰਾ ਸਥਾਪਿਤ ਕਰਕੇ ਰੱਖ ਦਿੱਤਾ। ਇਹਨਾਂ ਦਾ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਕਿ ਮੈਂ ਇਹਨਾਂ ਦੀ ਤਾਰੀਫ ਕਰ ਸਕਾਂ। ਅੱਜ ਵੀ ਬੜਾ ਮਜ਼ਾ ਆ ਰਿਹਾ ਜਦੋਂ ਬੱਚੇ ਖੇਲ ਰਹੇ ਸੀਗੇ। ਮੈਂ ਆਪਣੀ ਤਰਫੋਂ ਗਰੀਨਲੈਂਡ ਕ੍ਰਿਕਟ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਮੈਂ ਚਾਹੁੰਦਾ ਇਸੇ ਤਰ੍ਹਾਂ ਹੀ ਇਹ ਅੱਗੇ ਹੋਰ ਤਰੱਕੀਆਂ ਦੇ ਨਾਲ ਵੱਧ ਕੇ ਅੱਗੇ ਕੰਮ ਕਰਦੇ ਰਹਿਣ ਔਰ ਇਸੇ ਤਰ੍ਹਾਂ ਬੱਚਿਆਂ ਦਾ ਪ੍ਰੋਤਸਾਹਨ ਹੁੰਦਾ।
शहरवासियों को क्रिसमस की बधाई देता हूँ और अ, जैसे कि आप सब जानते हैं कि ये टूर्नामेंट क्रिसमस के अंडर ही खेला जाता है। इसका नाम ही क्रिसमस कप है। तो हर साल की तरह इस बार ये सैंतालीसवां टूर्नामेंट हमारा सक्सेसफुली आज संपन्न हुआ है, जिसमें कि सीनियर स्कॉलर कोचिंग सेंटर की जो टीम है, वो विजेता रही है। बड़ी खुशी की बात है कि इसमें हमें बड़े ऊपर उठते हुए प्लेयर्स जो इस बार हमें यहाँ पे मिले, यहाँ तक कि इवन कुछ पीसीए ने भी कुछ प्लेयर्स यहाँ से उठाने का निर्णय लिया है। यही हमारा लक्ष्य है कि इन बच्चों को कुछ खेलने का अच्छा स्थान मिले, अच्छी ऑपोजिशन मिले, जिससे इनको अपने कैलिबर का पता चले, जिससे हमारे पठानकोट में इस स्पोर्ट का स्तर ऊपर जा सके। और मैं अपनी सारी टीम, इंद्रजीत गुप्ता जी, ऋषु प्रधान जी, हमारे साथ बिट्टू जी, सैनी साहब, हम सबकी तरफ से आप सबको क्रिसमस की बहुत बहुत शुभकामनाएं।
ਸਭ ਤੋਂ ਪਹਿਲੇ ਅੱਜ ਮੈਂ ਤੁਹਾਡੇ ਸਾਰਿਆਂ ਦੇ, ਮੇਰੇ ਭਰਾ ਜਿੰਨੇ ਪੱਤਰਕਾਰ ਆਏ ਦੇ ਆ, ਇਹਨਾਂ ਦਾ ਇਸ ਕਲੱਬ 'ਚ ਬਹੁਤ ਸਹਿਯੋਗ ਹੈ। ਸਾਡੀ ਇਸ ਖੇਡਾਂ ਨੂੰ ਅੱਜ ਸੰਤਾਲੀ ਸਾਲ ਹੋ ਗਏ ਆ। ਗਰੀਨਲੈਂਡ ਕ੍ਰਿਕਟ ਕਲੱਬ, ਜਿਨ੍ਹਾਂ ਦੇ ਪ੍ਰਧਾਨ ਸ੍ਰੀ ਇੰਦਰਜੀਤ ਗੁਪਤਾ ਜੀ, ਸਾਡੇ ਡਾਕਟਰ ਸਾਹਿਬ ਚੌਧਰੀ ਜੀ, ਹੋਰ ਇਹਨਾਂ ਦੇ ਬਹੁਤ ਸਾਰੇ ਸਾਥੀ, ਜਿਨ੍ਹਾਂ ਨੇ ਇਹਨਾਂ ਖੇਡਾਂ ਨੂੰ ਸ਼ੁਰੂ ਕਰਾਇਆ ਸੰਤਾਲੀ ਸਾਲ ਹੋ ਗਿਆ ਹੈ। ਇਹਦੇ ਵਿੱਚ ਮੈਨੂੰ ਬਹੁਤ ਵਧੀਆ ਲੱਗਿਆ ਐਤਕੀ ਕਿ ਜਿਹਦੇ ਚ ਬਾਰਾਂ, ਚੌਦਾਂ, ਸੋਲਾਂ ਸਾਲ ਦੇ ਬੱਚਿਆਂ ਨੂੰ ਖੇਡਣ ਦਾ ਮੌਕਾ ਦਿੱਤਾ ਗਿਆ। ਸਭ ਨਾਲੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਹੀ ਉਮਰ ਹੈ ਬੱਚਿਆਂ ਦੀ ਨਸ਼ੇ ਜਾਣ ਵਾਲੀ। ਇਹਨਾਂ ਨੇ ਇਹ ਖੇਡਾਂ ਸ਼ੁਰੂ ਕਰਾ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵਾਲੇ ਬੰਨੇ ਲਾਇਆ। ਤੇ ਮੈਂ ਦੇਖਿਆ ਵੀ ਹੈ, ਜਦੋਂ ਦਾ ਮੈਂ ਦੇਖ ਰਿਹਾ ਇਸ ਮੈਚ ਨੂੰ, ਬਹੁਤ ਸਾਰੇ ਬੱਚੇ ਕਿ ਇਹ ਖੇਡਾਂ ਵਾਲੇ ਵੇਖ ਕੇ ਨਸ਼ੇ ਤੋਂ ਮੂੰਹ ਮੋੜਿਆ ਵੀ ਆ ਉਹਨਾਂ ਨੇ। ਮੈਂ ਇਹਨਾਂ ਪ੍ਰਧਾਨ ਜੀ ਹੋਰਾਂ ਅੱਗੇ ਤੇ ਜਿਹੜੇ ਮੇਰੇ ਬਾਕੀ ਭਰਾ ਆਏ ਦੇ ਆ, ਇਹਨਾਂ ਨੂੰ ਇਹ ਕਹਾਂਗਾ ਕਿ ਇਹ ਸਾਰਿਆਂ ਨੂੰ ਰੱਬ ਅੱਗੇ ਦੁਆ ਕਰਨ ਕਿ ਬੱਚੇ ਜਿਹੜੇ ਨਸ਼ੇ 'ਚ ਵੀ ਲੱਗੇ ਦੇ ਆ, ਉਹ ਨਸ਼ਾ ਛੱਡਣ ਤੇ ਖੇਡਾਂ ਵੱਲ ਧਿਆਨ ਦੇਣ।